ਅੱਜ ਇੱਥੇ 2027 ਦੇ ਜਿਹੜੇ ਆਉਣ ਵਾਲੀ ਲੀਡਰਸ਼ਿਪ ਆ ਉਹ ਸਾਰੇ ਇੱਥੇ ਮੌਜੂਦ ਨੇ ਆਪਣੇ ਹਲਕੇ ਦੇ ਨਾਲ ਇੱਕ ਗੱਲ ਜਰੂਰ ਇਹਨਾਂ ਨਾਲ ਕੁਝ ਕੁ ਗੱਲਾਂ ਸਾਂਝੀਆਂ ਕਰਾਂਗੇ ਜਿੱਨਾਂ ਇੱਥੇ ਨਸ਼ਾ ਵਿਕਦਾ ਹੈ ਜੀ ਇਹ ਬਾਰਡਰ ਦਾ ਏਰੀਆ ਪੈਂਦਾ ਹੈ ਡਰੋਨ ਆ ਕੇ ਆ ਸਾਰੇ ਜਿੰਨੇ ਬਾਰਡਰ ਵਾਲੇ ਪਿੰਡ ਬੈਠੇ ਆ ਆਈਨਾ ਸਾਰੇ ਦੇ ਪਿੰਡਾਂ ਜਾ ਕੇ ਦੇਖਦੇ ਹਾਂ ਤੇ ਅਜੇ ਤੱਕ ਪੁਲਿਸ ਕੋਲੋਂ ਕੰਟਰੋਲ ਕਰਨ ਦੀ ਬਜਾਏ ਇਹਨੂੰ 1.5 ਕੇ 200% ਵਧਾ ਦਿੱਤਾ ਗਿਆ ਤੇ ਅਜੇ ਤੱਕ ਇੱਕ ਹੋਰ ਚੀਜ਼ ਦਾ ਰੌਲਾ ਨਹੀਂ ਸੀ ਪਾਇਆ ਬਾਜਵਾ ਸਾਹਿਬ ਸਾਡੇ ਇੱਥੇ ਜਿਹੜੇ ਐਮਐਲਏ ਬਣੇ ਇਹਦਾ ਖੁਦ ਦਾ ਪੀਏ 800 ਗ੍ਰਾਮ ਚਿੱਟੇ ਨਾਲ ਫੜਿਆ ਗਿਆ ਜੀ ਮਹੀਨਾ ਹੋਣ ਵਾਲਾ ਹੋ ਗਿਆ ਤਕਰੀਬਨ ਕੋਈ 1.5 ਕਰੋੜ ਦੀ ਰਕਮ ਜਿਹੜੀ ਚਿੱਟੇ ਦੀ ਉਹ ਬਣਦੀ ਹੈ ਇਸ ਚੀਜ਼ ਦਾ ਰੋਣਾ ਰੰਧਾਵਾ ਸਾਹਿਬ ਨੇ ਤਾਂ ਨਹੀਂ ਪਾਇਆ ਕਹਿੰਦੇ ਕਿ ਸਰਕਾਰ ਚ ਹੋਣਾ ਕੱਖ ਦੀਗਾ ਤੇ ਆਪਣੀ ਵਾਰੀ ਆਉਣ ਦੀ ਹੈ ਤੇ ਕਹਿੰਦੇ ਇਹਨੂੰ ਛੱਡ ਕੇ ਤੇ ਨਾਲ ਵਿੱਚ ਉਹ ਇਹ ਗੱਲ ਵੀ ਪਤਾ ਲੱਗੀ ਹੈ ਜਿਹੜਾ ਐਮ.ਐਲ.ਏ ਬਣਿਆ ਉਹਦੇ ਆਪ ਦੇ ਮੁੰਡੇ ਦੀ ਜਿਹੜੀ ਰਿਕਾਰਡਿੰਗ ਹੈ ਉਹ ਵਿਜੀਲੈਂਸ ਕੋ ਪਈ ਹੈ ਜੀ ਚ ਸਮਾਨ ਵੇਚਣ ਦੀਆਂ ਗੱਲਾਂ ਚੱਲਦੀਆਂ ਤੇ ਇਹਨਾਂ ਨੂੰ ਕਹੀਏ ਤੁਸੀਂ ਰਾਮਨਾਂ ਬੈਠੋ 1.5 ਸਾਲ ਤੇ ਕਾਂਗਰਸ ਦੇ ਆਉਂਦੇ ਤੇ ਪਹਿਲੇ ਦਿਨ ਜਿੱਥੋਂ ਦੇ ਹਲਕੇ ਦੀ ਸਾਨੂੰ ਪਤਾ ਇੱਥੇ ਕੀ ਚੱਲਦਾ ਤੇ ਉਹ ਬਾਅਦ ਚੱਕਾਂਗੇ ਤੇ ਚੱਕ ਕੇ ਪਹਿਲੇ ਦਿਨ ਇਹੋ ਜਿਹੇ ਚੋਰ ਨੂੰ ਜਿਹੜਾ ਚਾਰ-ਚਾਰ ਫਰਮਾਂ ਬਣਾਈਆਂ ਇਟ ਟਾਈਲ ਜੋ ਡਵੈਲਪਮੈਂਟ ਕਿਤੇ ਨਹੀਂ ਲੱਗਦੀ ਕੱਲਾ ਜਿਹੜਾ ਪੈਸਾ ਜਾਂਦਾ ਉਹ ਇਹਦੀ ਫਰਮਾਂ ਨੂੰ ਜਾਂਦਾ ਜੀ ਕੋਈ ਇਟ ਵੀ ਪਹੁੰਚਦੀ ਕੋਈ ਟਾਈਲ ਵੀ ਪਹੁੰਚ ਨਹੀਂ ਇੱਥੇ ਜੋ ਕੁਝ ਬਣਿਆ ਇਹਨਾਂ ਦਾ ਸਾਹਿਬ ਦੇ ਟਾਈਮ ਤੇ ਬਣਿਆ ਕਾਂਗਰਸ ਦੀ ਜਦੋਂ ਗਵਰਨਮੈਂਟ ਹੁੰਦੀ ਸੀ ਉਹਦੇ ਟਾਈਮ ਤੇ ਬਣਿਆ ਪੂਰਾ ਡੇਰਾ ਸ਼ਹਿਰ ਡੇਰੇ ਦੀ ਜਿਹੜੀ ਮੇਨ ਬਾਜ਼ਾਰ ਡੇਰੇ ਦਾ ਦੋ ਚੌਂਤਾ ਡੇ ਲਾਗੇ ਮੰਡੀ ਪਾਰਕ ਇੱਕ ਸੰਪੂਰਨ ਜਿਹੜੀ ਪੰਜਾਬ ਤੋਂ ਅੱਡ ਜਿਹੜੀ ਚੀਜ਼ ਬਣਾਈ ਸੀਗੀ ਓਪਨ 에ਅਰ ਥੀਏਟਰ ਬਣਾਇਆ ਸੀ ਉਹ ਵੀ ਕਾਂਗਰਸ ਦੀ ਸਰਕਾਰ ਵਾਲੇ ਬਣਿਆ ਇਹਨਾਂ ਦੀ ਸਰਕਾਰ ਵਾਲੇ ਇੱਕ ਚੀਜ਼ ਨਹੀਂ ਹੋਈ ਆ ਕਲਾ ਨੋ ਰਾਣਿਆਂ ਦਾ ਹਸਪਤਾਲ ਤੱਕ ਨਹੀਂ ਜੀ ਹਸਪਤਾਲ ਇਹਨਾਂ ਨੂੰ 3 ਸਾਲ ਹੋ ਗਏ ਜੀ ਬਣੇ ਨੂੰ ਇਹਨਾਂ ਨੇ ਉਦਘਾਟਨ ਨਹੀਂ ਕੀਤਾ ਜਿਹੜੀਆਂ ਉੱਥੇ ਮਸ਼ੀਨਾਂ ਸੀਗੀਆਂ ਜੀ ਉਹਨਾਂ ਦੀ ਗਾਰੰਟੀ ਵੀ ਖਤਮ ਹੋ ਗਈ ਤੇ ਉਹਦਾ ਉਦਘਾਟਨ ਤੱਕ ਨਹੀਂ ਤਾਲੇ ਲੱਗੇ ਜਿੰਦਰਾ ਨਹੀਂ ਹੱਦ ਤੱਕ ਇਹਨਾਂ ਨੇ ਖੋਲਿਆ ਸਫਾਈ ਕਰਨ ਨੂੰ ਤੇ ਇਹਨਾਂ ਨੂੰ ਕਹਿੰਨੇ ਆ ਜੀ ਪੁਲਿਸ ਦਾ ਆ ਹੁਣੀ ਥੋੜੇ ਜੇ ਅਸਰ ਇਹੋ ਜੇ ਲੱਗੇ ਨੇ ਜਿਹੜੇ ਆਪਣੇ ਨੂੰ ਥੋੜੇ ਜਿਆਦਾ ਆਪਣੇ ਆਪ ਨੂੰ ਅਸਰਸ਼ਾਈ ਛਾੜਦੇ ਨੇ ਕਾਦੀਆਂ ਆ ਕਾਦੀਆਂ ਵਾਲੇ ਖਲੋਤੇ ਇਹਨਾਂ ਦੇ ਪਿੰਡ ਆਮ ਆਦਮੀ ਪਾਰਟੀ ਦਾ ਇੱਕ ਬੰਦਾ ਗੁਰਦੁਆਰੇ ਦੀ ਜ਼ਮੀਨ ਤੇ ਕਬਜ਼ਾ ਕਰ ਰਿਆ ਇਹ ਸਾਰੇ ਇਕੱਠੇ ਹੋ ਕੇ ਦਰਖਾਸਤ ਦੇ ਕੇ ਆਉਂਦੇ ਆ ਗੁਰਦੁਆਰੇ ਨੇ ਖੁਦ ਗੁਰਦੁਆਰੇ ਦੀ ਕਮੇਟੀ ਨੇ ਦਿੱਤੀ ਪੰਚਾਇਤ ਨੇ ਦਰਖਾਸਤ ਦਿੱਤੀ ਤੇ ਉਲਟਾ ਚੁੱਕ ਕੇ ਪਰਚਾ ਇਹਨਾਂ ਤੇ ਦੇ ਦਿੱਤਾ ਜੀ ਕਿ ਤੁਸੀਂ ਉਹਨਾਂ ਦਾ ਦੰਦ ਤੋੜਤਾ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿ ਤੁਸੀਂ ਦੰਦ ਤੋੜਿਆ ਕਹਿੰਦੇ ਭਾਜੀ ਇਹੋ ਜੀ ਗੱਲ ਹੁੰਦੀ ਦੇ ਤੋੜਨਾ ਹੀ ਹੁੰਦਾ ਤੇ ਕਹਿੰਦੇ ਲੱਤਾਂ ਬਾਵਾ ਤੋੜ ਕੇ ਭੇਜਦੇ ਅਸੀਂ ਦੰਦ ਤੋੜ ਕੇ ਕੀ ਲੈਣਾ ਸੀ ਉਹਦਾ ਤੇ ਇਹਨਾਂ ਅਫਸਰਾਂ ਨੂੰ ਇੱਕ ਗੱਲ ਜ਼ਰੂਰ ਕਹਿ ਦਈਏ ਆ ਜਿਹੜੀ ਪੁਲਿਸ ਲੱਗੀ ਹੈ ਨਾ ਇੱਥੇ ਡੀਐਸਪੀ ਲੱਗਿਆ ਐ ਐਸਐਸਓ ਲੱਗਿਆ ਇਹਨਾਂ ਨੂੰ ਇੱਕ ਚੀਜ਼ ਮੈਂ ਅੱਜ ਕਹਿ ਦਿੰਨਾ ਰੰਧਾਵਾ ਸਾਹਿਬ ਨੇ ਅੱਜ ਤੁਹਾਨੂੰ ਕੁਝ ਨਹੀਂ ਕਹਿਣਾ ਪਰ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਐ ਜੋ ਕੁਝ ਹੁੰਦਾ ਤੇ ਜਦੋਂ ਸਰਕਾਰ ਆਊਗੀ ਸੋਕਰ ਆਪਣੇ ਪਿੰਡ ਨੂੰ ਜਾ ਕੇ ਦੱਸ ਦੀ ਜਦੋਂ ਸਰਕਾਰ ਆਈ ਤੇ ਅਫਸਰਾਂ ਨੇ ਸਤੋਂ ਪਹਿਲਾ ਐਕਸ਼ਨ ਉਹ ਤੁਹਾਡੇ ਬੰਦੇ ਦੇ ਬਾਤਿਓ ਤੇ ਇੱਕ ਹੋਰ ਚੀਜ਼ ਕਹਦਾ ਕਿ ਇੱਕ ਵਾਰੀ ਨਾ ਜ਼ੋਰ ਲਾ ਲਓ ਕਿਤੇ ਐਨ ਹੋਵੇ ਕੱਲ ਨੂੰ ਤੁਸੀਂ ਸੋਚੋ ਯਾਰ ਸਾਡੇ ਕੋਲ ਉਹ ਨਾ ਨਹੀਂ ਹੋਇਆ ਜਿੰਨਾ ਇਹ ਕਰ ਗਏ ਆ ਅਫਸਰਾਂ ਨੂੰ ਕਹਿੰਦਾ ਮੈਂ ਜ਼ੋਰ ਲਾ ਲਓ ਇੱਕ ਵਾਰੀ ਕਿਤੇ ਕੱਲ ਨੂੰ ਸਾਡੀ ਵਾਰੀ ਆਈ ਤੇ ਐਨ ਹੋਵੇ ਕਿਤੇ ਯਾਰ ਸੁਖਜਿੰਦਰ ਸਿੰਘ ਰੰਧਾਵੇ ਦਾ ਹਲਕਾ ਬਾਤ ਜ਼ੋਰ ਲਾ ਗਿਆ ਮੇਰੇ ਤੇ ਮੈਂ ਤੇ ਇੰਨਾ ਲਾਇਆ ਕਿ ਉਹ ਚੀਜ਼ ਨਾ ਹੋਵੇ ਇੰਨੀ ਬੇਸ਼ਰਮੀ ਨਾਲ ਜਾ ਕੇ ਕਿਤੇ ਬੇਇੱਜ਼ਤੀ ਕਰਾਈਏ ਮੁੱਖ ਮੰਤਰੀ ਸਾਹਿਬ ਸਾਡੇ ਅਸਲ 'ਚ ਨਾ ਹਾਊਸ 'ਚ ਜਿੰਨੇ ਸਾਡੇ ਇੱਥੇ ਐਮ.ਐਲ.ਏ ਪਹੁੰਚਣੇ ਸਹੀ ਚੀਜ਼ ਕਹਿੰਦੇ ਹਲਕਾ ਵੀ ਕਹਿੰਦਾ ਇਹ ਕਿਹੋ ਜਿਹਾ ਮਟੀਰੀਅਲ ਭੇਜਤਾ ਜੀ ਬਾਅਦ 'ਚ ਜਿੰਨੀ ਮਰਜ਼ੀ ਵਾਰੀ ਬੋਲੀ ਜਾਵੇ ਅ ਜਿਹੋ ਜਿਹਾ ਮਟੀਰੀਅਲ ਭੇਜਿਆ ਇਹਨਾਂ ਨੂੰ ਭੁਜਾਉਣਾ ਵੀ ਤੁਸੀਂ ਆ ਹੁਣ ਇੰਨੀ ਬੇਸ਼ਰਮੀ ਆ ਮੁੱਖ ਮੰਤਰੀ ਸਾਹਿਬ ਦੀ ਆਵਾਜ਼ 'ਚ ਇੱਕ ਗੱਲ ਦੱਸਾਂ ਜਦੋਂ ਪ੍ਰਧਾਨ ਜੀ ਰਾਜਾ ਜੀ ਜਦੋਂ ਇਹਨਾਂ ਵਰਗਾ ਬਸ਼ਰਮ ਪਿੰਡ ਚ ਜਾਂਦਾ ਚੋਰੀਆਂ ਕਰਦਾ ਫੜਿਆ ਜਾਂਦਾ ਇੱਕ ਇਹਨਾਂ ਵਰਗਾ ਸਾਡੇ ਜਿਹੋ ਜੇ ਐਮਐਲਏ ਤੇ ਮੁੱਖ ਮੰਤਰੀ ਬਣੇ ਨੇ ਵਿੱਚੇ ਹੀ ਮੰਤਰੀ ਇਹਨਾਂ ਵਰਗੇ ਬਸ਼ਰਮ ਪਿੰਡ ਚੋਰੀਆਂ ਕਰਦੇ ਹੁੰਦੇ ਆ ਤੇ ਪਿੰਡ ਸਾਰਾ ਚੋਕੇ ਤੇ ਗਧੇ ਤੇ ਬਿਠਾ ਦਿੰਦਾ ਕਿ ਹੁਣ ਢੇੜਾ ਘਟਾਓ ਇਹਨੂੰ ਤੇ ਜਦੋਂ ਆਪਣੀ ਗਲੀ ਲਾ ਕੇ ਪਹੁੰਚਦੇ ਤੇ ਮਾਂ ਖਲੋਤੀ ਬਾਹਰ ਰੋ ਰਹੀ ਹੁੰਦੀ ਹੈ ਤੇ ਉਹ ਬਸ਼ਰਮ ਕਹਿੰਦਾ ਅੱਗੋਂ ਕਿ ਮਾਂ ਰੋਨੀ ਕਹਤੋਂ ਹੈ ਜਾ ਕੇ ਚਾਹ ਬਣਾ ਦੋ ਤੇ ਗਲੀਆਂ ਰਹਿ ਗਈਆਂ ਇਹ ਸਾਦ ਦੀ ਬਸ਼ਰਮੀ ਆਉਂਦੀ ਇਹਨਾਂ ਤਾਂ ਇਹਨਾਂ ਦੀ ਬਸ਼ਰਮੀ ਵੀ ਕੱਢਾਂਗੇ ਤੇ ਇੱਕ ਆਧ ਇੱਕ ਥਾਪੜ ਥਾਪੜ ਕੇ ਬੋਲਦਾ ਹੁੰਦਾ ਸਾਡੇ ਵਾਲਾ ਬੜਾ ਸਾਹਿਬ ਮੈਂ ਕਿਸੇ ਦੀ ਮਤ ਨਹੀਂ ਲੈਣੀ ਮੇਰੇ ਜ਼ਿਲ੍ਹੇ ਦੇ ਪ੍ਰਧਾਨ ਤੁਸੀਂ ਜੇ ਬੜਾ ਸਾਹਿਬ ਕਿਸੇ ਦੀ ਮਤ ਨਹੀਂ ਲੈਣੀ ਮੈਂ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਨੂੰ ਕਹਿਣਾ ਜਿੱਦਨ ਸਰਕਾਰ ਬਣਦੀ ਹੈ ਸਾਡੇ ਐਮਐਲਏ ਤੇ ਐਕਸ਼ਨ ਕੋਈ ਨਾ ਕਰੇ ਅੰਦਰ ਨਿਗਾਹ ਕਰਨਾ ਇਨੂੰ ਬਾਹਰ ਰੱਖਣਾ ਹੈ ਲੋਕਾਂ ਨੇ ਕਹੇ ਇਹਨੂੰ ਸਾਡੇ ਵਿੱਚ ਫਿਰਨ ਦੋ ਅਸੀਂ ਅੰਦਰ ਨਹੀਂ ਇਹਨੂੰ ਹੋਣ ਦੇਣਾ ਤੇ ਲੋਕਾਂ ਦੀ ਆ ਗੱਲ ਸੁਣਨੀ ਪੈਣੀ ਹੈ ਸਾਰੀ ਕਾਂਗਰਸ ਨੂੰ ਇਹਨੂੰ ਲੋਕਾਂ 'ਚ ਰੱਖਾਂਗੇ ਇਹਨੂੰ ਉਸ ਹਿਸਾਬ ਨਾਲ ਤੋਰਾਂਗੇ ਇਥੋਂ ਜੋ ਕੁਝ ਲੋਕਾਂ ਨੇ ਕੀਤਾ ਵਾਪਸ ਲੋਕੀ ਉਹ ਕਰਨਗੇ ਨਾ ਤੇ ਇਹੋ ਜਿਹਾ ਡੇਢ ਮਿੰਟ ਨਹੀਂ ਟੱਪਦਾ ਹੁੰਦਾ ਨਾ ਕਿੰਨੇ ਕਢਾਉਣੀਆਂ ਆ ਆ ਡੇਰੇ ਵਾਲਿਆਂ ਸਭ ਤੋਂ ਪਹਿਲਾਂ ਕਢਾਉਣੀਆਂ ਕਿਉਂ ਪ੍ਰਧਾਨ ਜੀ ਇਹਦੇ ਬੰਦੇ ਕਿਸੇ ਦੀ ਨਹੀਂ ਘਟਾਉਣੀ। ਉਹ ਟੀਕਾ ਘਟਾਉਣ ਦੇ ਲਾਇਕ ਨਹੀਂ ਗੇ। ਇਹਨੂੰ ਭੇਜਾਂਗੇ ਇਹ ਘਟਾਉਣਗੇ। ਨਾਂ ਪਾਜੀ ਇਹਨਾਂ ਨੂੰ ਅੱਜ ਭੇਜ ਦੁੱਧ ਪਿੰਡ ਚ ਨਾ ਕੁਝ ਦਿਤਾਵੇ। ਇਹਨਾਂ ਦਾ ਉਹ ਹਾਲ ਹੋਣਾ ਜੇ ਸਾਹਬ ਨਾ ਆਏ ਨੇ ਤੇ ਜਿਵੇਂ ਕਿਸਾਨ ਵੀਰਾਂ ਨੇ ਭਾਜਪੀ ਵਾਲੇ ਨੇ ਕੀਤਾ ਸੀ ਨਾ ਪਾਥੀਆਂ ਮਾਰ ਮਾਰ ਤੋੜਦੇ ਸੀ। ਇਹਨਾਂ ਦਾ ਵੀ ਉਹੀ ਹਾਲ ਹੋਣਾ। ਇੱਕ ਹੋਰ ਜਿਹੜੀ ਮੈਂ ਬੇਨਤੀ ਕਰਨੀ ਅੱਜ ਕਿ ਜਦੋਂ ਸਾਡੀ ਸਰਕਾਰ ਬਣਦੀ ਹੈ ਜੀ ਸਾਡੇ ਵੱਲੋਂ ਵੀ ਸਾਹਿਬ ਬੈਠੇ ਨੇ ਪ੍ਰਧਾਨ ਜੀ ਬੈਠੇ ਨੇ ਸਾਨੂੰ ਇਹਨਾਂ ਲੋਕਾਂ ਨੂੰ ਜਿਹੜੀ ਫ੍ਰੀ ਦੀ ਇਹਨਾਂ ਨੇ ਸ਼ੁਰੂ ਕੀਤੀ ਹੈ ਚੀਜ਼ ਕੀ 2000 2000 ਤੋਂ ਉਹਨਾਂ ਟਾਈਮ ਜਿਹੜਾ ਪਤਾ ਹੈ ਉਹਨਾਂ ਨੂੰ ਦੇਣਾ ਚਾਹੀਦਾ ਪਰ ਸਰਕਾਰ ਜਾਣ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਇੱਕ ਚੀਜ਼ ਹੋਣੀ ਚਾਹੀਦੀ ਹੈ ਕਿ ਪੰਜਾਬ ਨੂੰ ਆ ਫ੍ਰੀ ਦੇ ਲਾਲਚੋਂ ਬਾਹਰ ਕੱਢ ਕੇ ਤੇ ਜਿਹੜਾ ਕੋਈ 40000 ਕਰੋੜ ਦੇ ਤਕਰੀਬਨ ਮੈਨੂੰ ਲੱਗਦਾ ਬਣਦਾ ਜਿਹੜਾ ਹਜ਼ਾਰ ਰੁਪਿਆ ਬੀਬੀਆਂ ਨੂੰ ਦੇਣਾ ਸੀ ਪੰਜ ਸਾਲਾਂ ਤੋਂ ਇੰਨਾ ਬਣਦਾ ਤੇ ਸਾਨੂੰ ਹਰ ਜ਼ਿਲ੍ਹੇ 'ਚ ਕੋਈ 5-5000 ਕਰੋੜ ਦੀ ਵੱਡੀ ਫੈਕਟਰੀ ਖੁੱਲ ਜਾਂਦੀ ਚੰਗੀ ਭਲੀ ਸਾਨੂੰ ਉਹ ਲਾ ਕੇ ਦੇਣੀ ਆ ਤੁਸੀਂ ਤੇ ਇਹ ਹਲਕਾ ਕੀ ਇਹ ਪੂਰਾ ਪੰਜਾਬ ਇਹ ਚੀਜ਼ ਯਾਦ ਰੱਖੂਗਾ ਕਿ ਕਾਂਗਰਸ ਦੀ ਸਰਕਾਰ ਜਿਹੜੀ 2027 ਚ ਆਈ ਸੀ ਉਹਨੇ ਫਰੀ ਤੇ ਸਾਨੂੰ ਝੰਡੜਾਂ 'ਚੋਂ ਕੱਢ ਕੇ ਲਾਲਚਾਂ 'ਚੋਂ ਕੱਢ ਕੇ ਇਹਨਾਂ ਨੇ ਸਾਨੂੰ ਸਿੱਧੇ ਰਾਹੀ ਪਾਇਆ ਜਿੱਥੇ ਹਜ਼ਾਰ ਰੁਪਏ ਬੀਬੀ ਨੂੰ ਆਉਣੇ ਤੇ ਮੁੰਡਾ 40 ਕੇ 50 ਹਜ਼ਾਰ ਤਨਖਾਹ ਲੈ ਕੇ ਆਊਗਾ ਤੇ ਕਮਾ ਕੇ ਲੈ ਕੇ ਆਊਗਾ ਕਿਸੇ ਕੋਲੋਂ ਹਰ ਮਹੀਨੇ ਵੇਟ ਨਹੀਂ ਕਰਨੀ ਪੈਣੀ ਕਿ ਸਾਨੂੰ ਹਜ਼ਾਰ ਰੁਪਏ ਪਾਉਣਾ ਸਰਕਾਰ ਇਹ ਇੱਕੋ ਕੰਮ ਤੇ ਦੂਜਾ ਨਸ਼ਾ ਮੁਕਾਉਣਾ ਤੇ ਜਦੋਂ ਇੱਥੋਂ ਦਾ ਬੰਦਾ ਹੁਣ ਮੈਂ ਵਾਰੀ ਵਾਰੀ ਇਹਦਾ ਨਾਮ ਲੈਣਾ ਮੈਨੂੰ ਰਦਾਸ ਸਾਹਿਬ ਬਾਅਦ ਗੁੱਸਾ ਕਰਦੇ ਕਿਦਾ ਨਾਮ ਲੈਣਾ ਰਹਿਣਾ ਤੂੰ ਉਹਨੂੰ ਆਪਾਂ ਅੰਦਰ ਕੀ ਤਾਂ ਨਸ਼ਾ ਬੰਦ ਹੋ ਜਾਣਾ ਪਿੱਤੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਇਹ ਲੋਕਾਂ ਨੂੰ ਜਿੰਨਾ ਤੰਗ ਇਥੇ ਦੇ ਗੈਂਗਸਟਰਾਂ ਵੱਲੋਂ ਕੀਤਾ ਗਿਆ ਤੁਸੀਂ ਡਰਦੇ ਹੋ ਇਹ ਡਰਦੇ ਹੁੰਦੇ ਆ ਬੋਲਣ ਬੜੇ ਜਦੋਂ ਇਹਨਾਂ ਨੂੰ ਕੋਈ ਪੁੱਛਦਾ ਸੀ ਤੇ ਕਹਿੰਦਾ ਸੀ ਅੱਗੋਂ ਕਿ ਇਹਨਾਂ ਦੇ ਟਾਈਮ ਤੇ ਕੀ ਹੁੰਦਾ ਰਿਹਾ ਸਾਡੇ ਟਾਈਮ ਤੇ ਜਿਹੜਾ ਹੋਣਾ ਸੀ ਸਾਡੀ ਸਰਕਾਰ ਚੱਲ ਗਈ ਸਾਨੂੰ ਸਜ਼ਾ ਮਿਲ ਗਈ ਤੁਹਾਡੀ ਵਾਰੀ ਆਈ ਦੁਗਣਾ ਚਾੜ ਕੇ ਬਦਮਾਸ਼ਾਂ ਨੂੰ ਸਿਰ ਤੇ ਛਿੱਟੇ ਦਾ ਕੰਮ ਵੀ ਉਹ ਅਸਲ ਚਲਾਉਂਦੇ ਨੇ ਤੇ ਜਿਹੜਾ ਇਹਨਾਂ ਲੋਕਾਂ ਦਾ ਲਹੂ ਪੀਤਾ ਹੈ ਜਿ ਅੱਜ ਇਹ ਹਲਕੇ ਦਾ ਬੱਚਾ ਹੋਣ ਦੇ ਨਾ ਤੇ ਮੈਂ ਨੀ ਨਾ ਬੋਲੂਗਾ ਤੇ ਫਿਰ ਕਿਸੇ ਹੋਰ ਤੋਂ ਉਮੀਦ ਵੀ ਨਹੀਂ ਤੁਸੀਂ ਕਰ ਸਕਦੇ ਪਹਿਲੀ ਬਾਤ ਜਿਹੜੀ ਤੁਹਾਡੀ ਮੈਂ ਚੁੱਕਣੀ ਹੈ ਇਹਨਾਂ ਗੁੰਡਿਆਂ ਨੂੰ ਜਿਨ੍ਹਾਂ ਇਹਨਾਂ ਨੇ ਤੁਹਾਡੇ ਤੇ ਪਾਪ ਕੀਤਾ ਜੋ ਫਰੋਤੀ ਜੋ ਮਾਰਦੇ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਹੁੰਦੇ ਫਰੋਤੀਆਂ ਮੰਗਣ ਵਾਲੇ ਹੁੰਦੇ ਪੈਸੇ ਦੀ ਗੇਮ ਚੱਲਦੀ ਹੁੰਦੀ ਹੈ ਇਹਨਾਂ ਨੂੰ ਅੰਦਰ ਬੈਠੇ ਹੋਣੇ ਐ ਪਤਾ ਇਹਨਾਂ ਨੂੰ ਸਾਰਾ ਲੱਗ ਜਾਂਦਾ ਗੁਰਦੀਪ ਨੇ ਫੋਨ ਕਰ ਦੇਣਾ ਉਹ ਤੇਰੇ ਮਗਰ ਚੜ ਚੱਲੇ ਦੱਸ ਦੀ ਉਹਨਾਂ ਨੂੰ ਇੱਕ ਵਾਰੀ ਕਿ ਜਿੱਦਣ ਆ ਗਈ ਸਰਕਾਰ ਤੇ ਜਿੰਨੇ ਗੁੰਡੇ ਗੰਡੇ ਆ ਨਾ ਇਹ ਚੋਕੇ ਤੇ ਬਾਹਰ ਕਰਾਂਗੇ ਤੇ ਤੁਹਾਡਾ ਹਲਕਾ ਸਾਫ਼ ਕਰ ਦੇਣਾ ਇੱਕ ਵਾਰੀ